ਸਨਮਾਨਯੋਗ ਗੁਰੂ ਕੀ ਸਾਜੀ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਜੂਨ ਦਾ ਮਹੀਨਾ ਆਉਂਦਾ ਹੈ, ਸਿੱਖਾਂ ਦੇ ਦਿਲ ਦੇ ਅੰਦਰ ਉਹ ਜੋ 1 ਜੂਨ ਤੋਂ ਲੈ ਕੇ 10 ਜੂਨ ਤੱਕ 1984 ਵਿੱਚ ਜੋ ਤੀਜਾ ਘੱਲੂਘਾਰਾ ਹੋਇਆ, ਭਾਵੇਂ ਸਰਕਾਰ ਨੇ ਇਹਨੂੰ ਸਾਕਾ ਨੀਲਾ ਤਾਰਾ ਨਾਂ ਦਿੱਤਾ, ਆਪਰੇਸ਼ਨ ਬਲੂ ਸਟਾਰ ਕਿਹਾ, ਪਰ ਸਿੱਖਾਂ ਵਾਸਤੇ ਇਹ ਤੀਜਾ ਘੱਲੂਘਾਰਾ ਸੀ। 1 ਜੂਨ ਨੂੰ ਕੀ ਹੋਇਆ? ਆਓ ਸੰਗਤ ਜੀ, ਸਾਰਾ ਇਹ ਆਪਾਂ ਇਤਿਹਾਸ ਜਿਹੜਾ ਹੈ ਜਾਣਦੇ ਹਾਂ ਜੀ। 1 ਜੂਨ 1984 ਨੂੰ ਪੰਜਾਬ ਦੇ ਇਤਿਹਾਸ ਵਿੱਚ ਇਹਨੂੰ ਅੱਜ ਵੀ ਕਾਲਾ ਦਿਨ ਕਿਹਾ ਜਾਂਦਾ, ਕਿਉਂਕਿ ਇਹ ਦਿਨ ਕੀ ਹੋਇਆ ਸੀ, CRP ਤੇ BSF ਨੇ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਤੇ ਸਾਰੇ ਪਾਸਿਆਂ ਤੋਂ ਬਿਨਾਂ ਕਿਸੇ ਭੜਕਾਹਟ 7 ਘੰਟੇ ਦੇ ਕਰੀਬ ਅੰਨ੍ਹੇਵਾਹ ਗੋਲੀਆਂ ਚਲਾਈਆਂ। ਅਸੀਂ ਤਾਂ ਸੰਗਤ ਜੀ ਇੰਨਾ ਹੀ ਜਾਣਦੇ ਹਾਂ। ਕੁਝ ਸਿੱਖ ਆ ਜਿਹੜੇ ਉਹ ਕਹਿ ਦਿੰਦੇ ਆ ਕਿ ਇਹ ਸਿੱਖਾਂ ਦਾ ਦਿਲ, ਹਰਿਮੰਦਰ ਸਾਹਿਬ ਤੇ ਹਮਲਾ ਹੋਇਆ, ਭਾਰਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਸੀ ਤੇ ਸੰਤਾਂ ਨੂੰ ਅੱਤਵਾਦੀ ਕਹਿ ਕੇ, ਸਿੰਘਾਂ ਨੂੰ ਅੱਤਵਾਦੀ ਕਹਿ ਕੇ ਉਹ ਫੌਜ ਆ ਜਿਹੜੀ ਗੁਰਦੁਆਰਾ ਸਾਹਿਬ ਚੋਂ ਕੱਢਣਾ ਚਾਹੁੰਦੀ ਸੀ ਤੇ ਜਿਹਦੇ ਵਿੱਚ ਸਿੱਖ ਧਰਮ ਦੇ ਪਵਿੱਤਰ ਸਥਾਨ ਦਾ ਨੁਕਸਾਨ ਹੋਇਆ। ਕੁਝ ਲੋਕਾਂ ਨੂੰ ਇੰਨੀ ਕੁ ਜਾਣਕਾਰੀ ਆ, ਪਰ ਇਹਦੇ ਵਿੱਚ ਬਹੁਤ ਕੁਝ ਹੈ ਜੋ ਜਾਣਨਾ ਬਾਕੀ ਆ। ਉਹ ਕੀ ਸੀ? ਦੇਖੋ, ਜਦੋਂ ਉਹਨਾਂ ਨੇ 7 ਘੰਟੇ ਦੇ ਕਰੀਬ ਅੰਨ੍ਹੇਵਾਹ ਗੋਲੀਆਂ ਚਲਾਈਆਂ ਫੌਜ ਨੇ, ਸੁਨਹਿਰੀ ਗੁੰਬਦ ਤੇ 32 ਵੱਡੇ ਵੱਡੇ ਨਿਸ਼ਾਨ ਪੈ ਗਏ ਸੀ। ਤੇ ਜਿਹੜੀਆਂ ਗੋਲੀਆਂ ਚੱਲੀਆਂ ਉੱਥੇ, ਇਹ ਲਗਭਗ 12:30 ਵਜੇ ਦੇ ਕਰੀਬ ਚੱਲਣੀਆਂ ਸ਼ੁਰੂ ਹੋਈਆਂ ਤੇ ਰਾਤ ਤੱਕ ਚੱਲਦੀਆਂ ਰਹੀਆਂ। ਰਾਤ ਦੇ 8:15 ਵਜੇ ਤੱਕ ਚੱਲ ਕੇ ਇੱਕ ਵਾਰ ਬੰਦ ਹੋ ਗਈਆਂ। ਤਾਂ ਇਸ ਤਰ੍ਹਾਂ ਸਵੇਰ ਤੋਂ ਹੀ ਕੰਪਲੈਕਸ ਦੇ ਵਿੱਚ ਬਹੁਤ ਤਣਾਅ ਸੀਗਾ। ਬਹੁਤ ਦਿਨਾਂ ਤੋਂ CRP ਵਾਲੇ ਕੰਪਲੈਕਸ ਦੇ ਸਾਹਮਣੇ, ਜਿੱਥੇ ਬ੍ਰਹਮ ਬੂਟਾ ਮਾਰਕੀਟ ਤੇ ਬਾਲਾਨੰਦ ਦੇ ਅਖਾੜੇ ਆ, ਇੱਥੋਂ ਤੱਕ ਸਾਰੇ ਆਏ ਸੀ। ਉਹਨਾਂ ਨੇ ਕੀ ਕੀਤਾ, ਫੌਜ ਨੇ ਉੱਚੀਆਂ ਉੱਚੀਆਂ ਇਮਾਰਤਾਂ ਤੇ ਆਪਣੇ ਮੋਰਚੇ ਬਣਾ ਲਏ। ਪਹਿਲਾਂ ਕਈ ਵਾਰੀ ਦਰਬਾਰ ਸਾਹਿਬ ਵੱਲ ਗੋਲੀਆਂ ਚਲਾ ਕੇ ਦੇਖੀਆਂ। ਤੇ ਇੰਨਾ ਹੀ ਨਹੀਂ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੇਵਾਦਾਰ ਕੁਆਟਰ ਦੇ ਪਾਸ ਉੱਥੇ ਜਦੋਂ ਸੰਗਲ ਜਿੱਥੇ ਲੱਗਾ ਹੁੰਦਾ ਸੀ, ਉੱਥੇ ਦੀਵਾਰ ਕਰਨ ਲੱਗੇ ਆ ਤੇ CRP ਨੇ ਇਤਰਾਜ਼ ਕੀਤਾ ਤੇ ਉਹਨਾਂ ਨੂੰ ਰੋਕਿਆ। ਕੰਮ ਕਰ ਰਹੇ ਜਿਹੜੇ ਕਾਰੀਗਰ ਸੀ, ਮਜ਼ਦੂਰ ਸੀ, ਫੌਜ ਨੇ ਉਹਨਾਂ ਨੂੰ ਵੀ ਪਰੇਸ਼ਾਨ ਕੀਤਾ। ਪਿੱਛੋਂ ਇਹ ਬਹਾਨਾ ਲਾ ਕੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਤੇ ਇੱਕ ਇੱਥੇ ਬਹੁਤ ਵੱਡੀ ਗੱਲ ਆ, ਦੇਖੋ, ਉਹਨਾਂ ਨੇ ਫੌਜ ਜਿਹੜੀ ਸੀ ਸਰਕਾਰ ਦੀ ਭੇਜੀ ਹੋਈ, ਮਜ਼ਦੂਰਾਂ ਨੂੰ ਵੀ ਨਹੀਂ ਬਖਸ਼ਿਆ। ਜਦੋਂ CRP ਵਾਲੇ ਕਾਰੀਗਰ ਤੇ ਮਜ਼ਦੂਰਾਂ ਨਾਲ ਖੈਬੜ ਰਹੇ ਸੀ ਨਾ, ਤਾਂ ਸ੍ਰੀ ਦਰਬਾਰ ਸਾਹਿਬ ਦੇ ਇਨਫੋਰਮੇਸ਼ਨ ਅਫਸਰ ਆ, ਜਿਹੜੇ ਸਰਦਾਰ ਨਰਿੰਦਰਜੀਤ ਸਿੰਘ ਨੰਦਾ, ਤਾਂ ਉਹ ਇੱਕ ਜਰਮਨ ਦੀ ਪੱਤਰਕਾਰ ਉਹਨੂੰ ਨਾਲ ਲੈ ਕੇ ਜਾ ਰਹੇ ਸੀ ਤੇ CRP ਵਾਲਿਆਂ ਨੇ ਇਹਨਾਂ ਨੂੰ ਵੀ ਰੋਕ ਲਿਆ ਸੀ। ਸਰਦਾਰ ਨੰਦਾ ਨੇ CRP ਵਾਲਿਆਂ ਨੂੰ ਦੱਸੀ ਗੱਲ ਸਾਰੀ ਕਿ ਦੇਖੋ ਇਹ ਭਾਈ, ਇਹ ਥਾਂ ਸਾਰੀ, ਇਹ ਜ਼ਮੀਨ, ਇਹ ਜਗ੍ਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆ, ਇਸ ਕਰਕੇ ਤੁਸੀਂ ਮਜ਼ਦੂਰਾਂ ਨੂੰ ਰੋਕ ਨਹੀਂ ਸਕਦੇ ਦੀਵਾਰ ਬਣਾਉਣ ਤੋਂ। ਤੇ ਜਦੋਂ ਫਿਰ ਇਹ ਗੱਲ ਉਹਨਾਂ ਨੂੰ ਸੁਣੀ ਆ, ਗੁੱਸੇ 'ਚ ਆ ਕੇ CRP ਦਾ ਇੱਕ ਅਫਸਰ ਸੀ, ਉਹਨੇ ਪਿਸਤੌਲ ਤਾਣ ਲਿਆ। ਇਹ ਗੁਸਤਾਖੀ ਨੂੰ ਵੇਖ ਕੇ ਜਰਮਨ ਪੱਤਰਕਾਰ ਜ਼ੋਰ ਦੇ ਨਾਲ ਉਹ ਅਫਸਰ ਨੂੰ ਅੰਗਰੇਜ਼ੀ ਵਿੱਚ ਪਤਾ ਕੀ ਕਹਿੰਦੀ ਸੀ? ਕਹਿੰਦੀ, ਤੁਸੀਂ ਸ਼ੈਤਾਨਾਂ ਨੇ ਇਹ ਪਿਸਤੌਲ ਜਿਹੜਾ ਤਾਣਿਆ, ਇਹ ਜੁਰਤ ਕਿਵੇਂ ਕੀਤੀ ਆ? ਜੇ ਮਾਰਨਾ, ਪਹਿਲਾਂ ਮੈਨੂੰ ਗੋਲੀ ਮਾਰੋ ਤੇ ਮੈਂ ਸਾਰੇ ਸੰਸਾਰ ਨੂੰ ਦੱਸੂਗੀ ਤੁਸੀਂ ਕੀ ਹੋ। ਇਸ ਉੱਤੇ ਉਸ ਸਮੇਂ ਅਫਸਰ ਨੇ ਪਿਸਤੌਲ ਵਾਪਸ ਜਿਹੜੀ ਸੀ ਖੋਲ ਵਿੱਚ ਪਾਈ, ਫਿਰ ਇਹਨਾਂ ਨੂੰ ਅੱਗੇ ਜਾਣ ਦਿੱਤਾ ਸੀ। ਮੇਰੇ ਕਹਿਣ ਦਾ ਭਾਵ, ਬਿਨਾਂ ਵਜ੍ਹਾ ਇੱਥੇ ਪਤਾ ਲੱਗਦਾ ਇਹਨਾਂ ਗੱਲਾਂ ਤੋਂ ਕਿ ਉਹਨਾਂ ਦਾ ਮਕਸਦ ਕੀ ਸੀ। ਮਜ਼ਦੂਰਾਂ ਨੂੰ ਵੀ ਪਰੇਸ਼ਾਨ ਕੀਤਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਮੀਨ ਜਿੱਥੇ ਉਹ ਸੇਵਾਦਾਰ ਮਜ਼ਦੂਰ ਲੱਗੇ ਹੋਏ ਆ, ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ। ਤੇ ਫਿਰ ਇੱਥੋਂ ਤੱਕ 1 ਜੂਨ ਵਿੱਚ ਜਿਹੜੀਆਂ ਗੋਲੀਆਂ ਚੱਲੀਆਂ ਸੀ, ਉਹਦੇ ਵਿੱਚ 11 ਬੰਦੇ ਮਾਰੇ ਗਏ, 11 ਬੰਦੇ, ਕਈ ਦਰਜਨ ਜ਼ਖਮੀ ਹੋ ਗਏ। ਇਹਨਾਂ ਵਿੱਚ ਬਹੁਤੇ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਆਏ ਯਾਤਰੂ ਸੀ। ਇਸ ਕਰਕੇ ਜੇ ਸ਼ਹੀਦ ਸ਼ਬਦ ਕਹਿ ਦਈਏ ਸੰਗਤ ਜੀ, ਕੋਈ ਅਤਕਥਨੀ ਨਹੀਂ। ਰਾਤ ਦੇ 9 ਵਜੇ ਤੇ 32 ਘੰਟੇ ਦਾ ਕਰਫਿਊ ਲਾ ਦਿੱਤਾ ਗਿਆ। ਅੱਜ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਜਿਹੜਾ ਹੋਇਆ ਸੀ 1 ਜੂਨ 1984 ਨੂੰ, 222 ਵਰ੍ਹੇ ਪਿੱਛੋਂ ਹੋਇਆ ਸੀ, ਯਾਦ ਰੱਖਿਓ। ਪਹਿਲਾਂ ਕਿਹਨੇ ਕੀਤੇ ਸੀ ਹਮਲੇ? ਅਹਿਮਦ ਸ਼ਾਹ ਅਬਦਾਲੀ ਨੇ। ਜਦੋਂ ਸ੍ਰੀ ਦਰਬਾਰ ਸਾਹਿਬ ਦੀ ਇਮਾਰਤ ਨੂੰ ਬਹੁਤ ਨੁਕਸਾਨ ਪਹੁੰਚਿਆ ਸੀ, ਉਦੋਂ ਤਾਂ ਭਾਈ ਵਿਦੇਸ਼ੀ ਹਮਲਾਵਰ ਸੀ। ਹੁਣ ਤਾਂ ਦੇਸ਼ ਆਜ਼ਾਦ ਹੋ ਗਿਆ ਸੀ 47 ਵਿੱਚ। ਹੁਣ ਆਪਣੇ ਲੋਕਾਂ ਨੇ ਜਿਹੜੀ ਚੁਣੀ ਹੋਈ ਸਰਕਾਰ ਸੀ, ਹਕੂਮਤ ਸੀ, ਉਹਨੇ ਸਿੱਖਾਂ ਦੇ ਦਿਲ ਤੇ ਹਮਲਾ ਕੀਤਾ। ਉਹਨਾਂ ਨੇ ਸਾਡੇ ਦਿਲ 'ਚ ਜ਼ਖਮ ਕੀਤੇ ਆ। ਰਾਸ਼ਟਰਪਤੀ ਉਦੋਂ ਗਿਆਨੀ ਜ਼ੈਲ ਸਿੰਘ, ਉਹਨਾਂ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ ਕੁਝ ਸਿੱਖਾਂ ਨੇ। ਟੈਲੀਫੋਨ ਮਿਲਾਇਆ ਉਹਨਾਂ ਨੂੰ। ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਜਿਹੜੀ ਲਾਈਟਨਿੰਗ ਕਾਲ ਹੁੰਦੀ ਆ, ਉਹ ਕੀਤੀ, ਪਰ ਉਹ ਟਾਲ ਮਟੋਲੇ ਉਹਨਾਂ ਨੇ ਅੱਗੋਂ ਕੀਤੇ ਆ। ਇਹ ਗੱਲ ਜਿਹੜੀ ਆ ਨਾ, ਬਲਵੰਤ ਸਿੰਘ ਰਾਮੂਵਾਲੀਆ ਸਾਬਕਾ MP ਨੇ ਦੱਸੀ ਆ ਕਿ ਉਹ ਭਾਈ ਉਹ ਟਾਲਦੇ ਰਹੇ। ਪਹਿਲੀ ਕਾਲ 2 ਵਜੇ ਦੇ ਕਰੀਬ ਜਦੋਂ ਗਈ ਆ ਤੇ ਰਾਸ਼ਟਰਪਤੀ ਜੀ ਕਹਿੰਦੇ ਆਪਦੇ ਬੈੱਡਰੂਮ ਦੇ ਵਿੱਚ ਆ। ਦੂਜੀ ਕਾਲ ਜਦੋਂ ਕੀਤੀ ਆ 2:25 ਤੇ, ਕਹਿੰਦੇ ਰਾਸ਼ਟਰਪਤੀ ਜੀ ਬਾਥਰੂਮ 'ਚ ਆ। ਤੇ ਤੀਜੀ ਕਾਲ ਜਦੋਂ ਕੀਤੀ ਆ, ਕਹਿੰਦੇ ਗਿਆਨੀ ਜੀ ਕਿਸੇ ਸਮਾਗਮ ਤੇ ਚਲੇ ਗਏ, ਉਹ 3:15 ਵਜੇ ਕੀਤੀ ਆ।
ਫਿਰ ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਚੌਥੀ ਵਾਰ ਕਾਲ ਕੀਤੀ। ਉਹ ਅਖੀਰਲੀ ਕਾਲ ਸੀ 4:45 ਤੇ ਜਦੋਂ ਕੀਤੀ, ਉਹਨਾਂ ਦੇ ਸਕੱਤਰ ਸੀ ਦੇਵਕੀ ਨੰਦਨ ਨੇ ਪਤਾ ਕੀ ਕਿਹਾ? ਰਾਸ਼ਟਰਪਤੀ ਜੀ ਗਏ ਹੋਏ ਕਿਸੇ ਸਮਾਗਮ ਤੇ, ਜਦੋਂ ਮੁੜਨਗੇ ਸੰਤ ਜੀ ਤੁਹਾਡਾ ਸੁਨੇਹਾ ਉਹਨਾਂ ਨੂੰ ਦੇ ਦਾਂਗੇ। ਇਸ ਕਰਕੇ ਫਿਰ ਸਕੱਤਰ ਦੇ ਨਾਲ ਤਾਂ ਗੱਲਬਾਤ ਕੀ ਕਰਨੀ ਸੀ। ਤਾਂ ਮੇਰੇ ਕਹਿਣ ਦਾ ਭਾਵ ਇਹ ਆ, ਰਾਸ਼ਟਰਪਤੀ, ਕਈ ਵਿਦਵਾਨ ਖੋਜੀ ਇਹ ਕਹਿੰਦੇ ਆ ਵੀ ਗੱਲਬਾਤ ਕਰਨ ਤੋਂ ਟਲ ਰਹੇ ਸੀ। ਇਹ ਹਮਲੇ ਨੂੰ ਰੋਕਣ ਤੇ ਹਮਲੇ ਦੀ ਸਖਤ ਸ਼ਬਦਾਂ ਨਾਲ ਨਿਖੇਧੀ ਕਰਨ ਤੋਂ ਬਿਨਾਂ ਸੰਤ ਜੀ ਵੱਲੋਂ ਕਿਹਾ ਗਿਆ ਕਿ ਇਹਦੀ ਬੜੀ ਕੀਮਤ ਦੇਣੀ ਪਊਗੀ, ਬਹੁਤ ਵੱਡੀ ਕੀਮਤ ਇਹਦੀ ਤੁਹਾਨੂੰ ਉਤਾਰਨੀ ਪਊਗੀ ਜੋ ਅੱਜ ਤੁਸੀਂ ਕਰ ਰਹੇ ਹੋ। ਫਿਰ ਉੱਥੇ CRP ਵਾਲਿਆਂ ਨੇ ਜਿਹੜੀਆਂ ਗੋਲੀਆਂ ਚਲਾਈਆਂ, ਉਹ ਗੋਲੀਆਂ ਜਦੋਂ ਚਲਾਈਆਂ, ਉਹ ਵੱਡੇ ਹਥਿਆਰ ਸੀ। CRP ਵਾਲੇ MMG, LMG, ਵੱਡੀਆਂ ਰਫਲਾਂ ਦੀ ਵਰਤੋਂ ਕਰ ਰਹੇ ਸੀ। ਉਹਦੇ ਨਾਲ ਕੀ ਹੋਇਆ? ਸ੍ਰੀ ਦਰਬਾਰ ਸਾਹਿਬ ਦੇ ਕੰਪਲੈਕਸ ਤੇ ਗੋਲੀਆਂ ਦੇ ਸੈਂਕੜੇ ਨਿਸ਼ਾਨ ਪੈ ਗਏ, ਬਹੁਤ ਜ਼ਿਆਦਾ ਨਿਸ਼ਾਨ ਪੈ ਗਏ। ਉਹ ਇਸ ਕਰਕੇ ਇਹ ਗੋਲਾਬਾਰੀ ਕਰ ਰਹੇ ਸੀ ਤਾਂ ਜੋ ਸੰਤ ਮਹਾਂਪੁਰਖ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤੇ ਉਹਨਾਂ ਦੇ ਸਿੰਘ ਯੋਧੇ ਅੰਦਰ, ਉਹ ਜਿਹੜੇ ਮੋਰਚੇ ਆ ਉਹਨਾਂ ਦੇ, ਉਹਨਾਂ ਬਾਰੇ ਤੇ ਉਹਨਾਂ ਕੋਲ ਕਿਹੜੇ-ਕਿਹੜੇ ਹਥਿਆਰ ਆ, ਉਹਦੇ ਬਾਰੇ ਇਹਨਾਂ ਨੂੰ ਪਤਾ ਲੱਗ ਸਕੇ। ਪਿੱਛੋਂ ਫੌਜ ਨੇ ਹਮਲਾ ਕਰਨ ਸਮੇਂ ਇਹਨਾਂ ਤੱਥਾਂ ਨੂੰ ਸਾਹਮਣੇ ਰੱਖਣਾ ਸੀ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਉਹਨਾਂ ਸਿੰਘਾਂ ਦੇ ਜਜ਼ਬਿਆਂ ਬਾਰੇ ਕਿ ਉਹਨਾਂ ਦੇ ਮੋਰਚਿਆਂ ਦਾ 1 ਜੂਨ ਨੂੰ ਕੀ ਹਾਲ ਸੀ। 1 ਜੂਨ ਤੱਕ ਸਿੰਘ ਵੀ ਆਪਣੇ ਜਿਹੜੇ ਮੋਰਚੇ ਉਹਨਾਂ ਨੂੰ ਮਜ਼ਬੂਤ ਕਰਨ ਲੱਗੇ ਸੀ। ਇੱਧਰੋਂ ਫੌਜ ਤਿਆਰੀ ਕਰ ਰਹੀ ਆ, ਉੱਧਰੋਂ ਸਿੰਘ ਅੰਦਰੋਂ ਤਿਆਰੀ ਕਰ ਰਹੇ ਆ। BBC ਦੇ ਇੱਕ ਆਰਟੀਕਲ ਦੇ ਮੁਤਾਬਕ ਇੱਕ ਸਿੱਖ ਸ਼ਰਧਾਲੂ ਜਦੋਂ 1 ਜੂਨ ਨੂੰ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਅੰਦਰ ਪਹੁੰਚਦਾ, ਤਾਂ ਉਹ ਜੋ ਉਹਨੇ ਆਪਦੀਆਂ ਅੱਖਾਂ ਨਾਲ ਦੇਖਿਆ, ਉਹ ਦੱਸਿਆ ਕਿ ਕੰਪਲੈਕਸ ਦੇ ਅੰਦਰ ਕੀ ਕੀ ਹੋ ਰਿਹਾ ਸੀ। ਉਹ ਕਹਿਣ ਲੱਗਾ, ਕੰਪਲੈਕਸ ਦੇ ਅੰਦਰ ਆਮ ਸੰਗਤਾਂ ਦੇ ਵਿਚਕਾਰ ਹੀ ਉਹ ਖਾੜਕੂ ਸਿੰਘ ਦੇਖੇ ਜਾ ਸਕਦੇ ਸੀ ਤੇ ਉਹ ਆਪਦੀ ਮੋਰਚਾਬੰਦੀ ਕਰ ਰਹੇ ਸੀ, ਉਹਨਾਂ ਕੋਲ ਹਥਿਆਰ ਸੀ ਤੇ ਉਹਨਾਂ ਦੇ ਚਿਹਰਿਆਂ ਤੇ ਬਿਲਕੁਲ ਵੀ ਡਰ ਨਹੀਂ ਸੀ, ਕਿਸੇ ਵੀ ਕਿਸਮ ਦਾ ਕੋਈ ਖੌਫ ਨਹੀਂ ਸੀ। ਤੇ ਕੁਝ ਸੰਗਤਾਂ ਦਰਬਾਰ ਸਾਹਿਬ ਕੰਪਲੈਕਸ ਦੇ ਦੁਆਲੇ ਬਣੀਆਂ ਜਿਹੜੀਆਂ ਛੱਤਾਂ ਨੇ, ਉਹਨਾਂ ਉੱਪਰ ਜਿਹੜੇ ਸਿੰਘਾਂ ਦੇ ਮੋਰਚੇ ਬਣੇ ਹੋਏ ਸੀ ਨਾ, ਉਹਨਾਂ ਤੱਕ ਇੱਟਾਂ ਤੇ ਮਿੱਟੀ ਪਹੁੰਚਾ ਰਹੀਆਂ ਸੀ। ਇਹਨਾਂ ਇੱਟਾਂ ਦੇ ਨਾਲ ਮੋਰਚਿਆਂ ਨੂੰ ਹੋਰ ਵੀ ਪੱਕਾ ਕੀਤਾ ਜਾ ਰਿਹਾ ਸੀ। ਤੇ ਜਿੰਨੇ ਵੀ ਉੱਥੇ ਸਿੰਘ ਮੋਰਚਾਬੰਦੀ ਕਰ ਰਹੇ ਆ, ਉਹਨਾਂ ਕੋਲ ਲੰਗਰ ਪਾਣੀ ਦਾ ਪ੍ਰਬੰਧ ਵੀ ਕੀਤਾ ਜਾ ਰਿਹਾ ਸੀ। ਦੇਖੋ, ਤੇ ਇਹ ਦਿਨ ਰੁਕ ਰੁਕ ਕੇ ਫੌਜ ਫਾਇਰ ਕਰ ਰਹੀ ਸੀ, ਪਰ ਸੰਗਤਾਂ ਵਿੱਚ ਉਸ ਸਮੇਂ ਇਹਦਾ ਕੋਈ ਵੀ ਡਰ ਨਹੀਂ ਸੀਗਾ। ਤੁਸੀਂ ਵੇਖੋ, ਸੰਗਤਾਂ ਹੀ ਉਹਨਾਂ ਸਿੰਘਾਂ ਦੀ ਮਦਦ ਕਰ ਰਹੀਆਂ ਨੇ ਸੰਗਤ ਜੀ।
ਇਸ ਕਰਕੇ ਇੱਥੋਂ ਪਤਾ ਲੱਗਦਾ ਕਿ ਸੰਗਤ ਦਾ ਉਹਨਾਂ ਸਿੰਘਾਂ ਨਾਲ ਕਿੰਨਾ ਪਿਆਰ ਸੀ ਜੋ ਮਰਜੀਵੜੇ ਸੀ, ਜਿਨ੍ਹਾਂ ਨੂੰ ਖਾੜਕੂ ਸਿੰਘ ਜਾਂ ਅੱਤਵਾਦੀ ਜਾਂ ਵੱਖਵਾਦੀ ਕਿਹਾ ਗਿਆ। ਤੁਸੀਂ ਵੇਖੋ, ਤੇ ਨਾ ਹੀ ਉਹਨਾਂ ਦੇ ਚਿਹਰਿਆਂ ਉੱਪਰ ਕੋਈ ਮੌਤ ਦਾ ਡਰ ਸੀ। ਇਸੇ ਹੀ ਦਿਨ 1 ਜੂਨ ਨੂੰ ਇੱਕ ਸ਼ਹਾਦਤ ਵੀ ਹੁੰਦੀ ਆ, ਜੋ ਬੱਬਰ ਖਾਲਸਾ ਦੇ ਨਾਲ ਸੰਬੰਧਿਤ ਸਰਦਾਰ ਕੁਲਵੰਤ ਸਿੰਘ ਜੀ ਜਗਾਧਰੀ ਸੀ, ਜਿਨ੍ਹਾਂ ਨੂੰ ਅਸੀਂ ਮਹਿੰਗਾ ਸਿੰਘ ਬੱਬਰ ਦੇ ਨਾਂ ਦੇ ਨਾਲ ਵੀ ਜਾਣਦੇ ਹਾਂ। ਪਹਿਲਾਂ ਤਾਂ ਇਹ ਅਖੰਡ ਕੀਰਤਨੀ ਜੱਥੇ ਦੇ ਵਿੱਚ ਸ਼ਾਮਲ ਹੁੰਦੇ ਆ ਤੇ ਉਹ ਪਿੰਡਾਂ ਦੇ ਵਿੱਚ ਜੋ ਅਖੰਡ ਕੀਰਤਨੀ ਜੱਥੇ ਦੀ ਵਹੀਰ ਜਾਂਦੀ ਆ, ਉਹਨਾਂ ਦੇ ਨਾਲ ਇਹ ਪਿੰਡਾਂ ਵਿੱਚ ਜਾਂਦੇ ਹੁੰਦੇ ਸੀ। ਤੇ ਜਦੋਂ ਭਾਈ ਫੌਜਾ ਸਿੰਘ ਜੀ ਦੀ ਸ਼ਹਾਦਤ ਹੁੰਦੀ ਆ, ਤਾਂ ਭਾਈ ਮਹਿੰਗਾ ਸਿੰਘ ਜੀ ਵੀ ਸ਼ਸਤਰਧਾਰੀ ਸਿੰਘ ਹੋਣ ਲਈ ਬੱਬਰ ਖਾਲਸਾ ਵਿੱਚ ਸ਼ਾਮਲ ਹੋ ਜਾਂਦੇ ਆ। ਤਾਂ ਇਹਨਾਂ ਦੇ ਜਿਹੜੇ ਜਜ਼ਬੇ ਦੀ ਜੇ ਆਪਾਂ ਗੱਲ ਕਰੀਏ ਸੰਗਤ ਜੀ, ਦੇਖੋ ਅੰਦਰ ਤੋਂ ਲੈ ਕੇ ਸਿੱਖੀ ਨਾਲ ਇੰਨੇ ਜੁੜੇ ਸੀ। ਜਦੋਂ ਇੱਕ ਦਿਨ ਸ੍ਰੀ ਅਨੰਦਪੁਰ ਸਾਹਿਬ ਜਦੋਂ ਮੱਥਾ ਟੇਕ ਕੇ ਵਾਪਸ ਆਏ ਆ, ਇਹਨਾਂ ਨੇ ਪਤਾ ਕੀ ਅਰਦਾਸ ਕੀਤੀ ਸੀ ਕਿ ਮੇਰੀ ਝੋਲੀ ਦੇ ਵਿੱਚ ਸ਼ਹਾਦਤ ਦੀ ਦਾਤ ਪਾ ਦਿਓ, ਕਿਰਪਾ ਕਰੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਰਹਿਮਤ ਕਰੋ। ਤਾਂ ਜਦੋਂ ਇਹ 1 ਜੂਨ ਨੂੰ CRP ਦੇ ਵੱਲੋਂ ਉਹ ਗੋਲਾਬਾਰੀ ਕੀਤੀ ਗਈ ਆ, ਇਹਨਾਂ ਦਾ ਮੁਕਾਬਲਾ ਕਰਨ ਲਈ ਭਾਈ ਮਹਿੰਗਾ ਸਿੰਘ ਬੱਬਰ ਜੀ ਨੇ ਬਾਬਾ ਅਟੱਲ ਰਾਏ ਜੀ, ਜੋ ਉਹਨਾਂ ਦਾ ਸਥਾਨ ਆ, ਕਿੱਡੀ ਉੱਚੀ ਮੰਜ਼ਿਲ ਆ ਜੀ, ਦਰਬਾਰ ਸਾਹਿਬ ਦੇ ਕੰਪਲੈਕਸ ਦੇ ਵਿੱਚ ਜੋ ਗੋਲੀਆਂ ਚੱਲ ਰਹੀਆਂ ਨੇ CRPF ਵੱਲੋਂ, ਤਾਂ ਉੱਚੀ ਇਮਾਰਤ ਤੇ ਜਾ ਕੇ 9ਵੀਂ ਮੰਜ਼ਿਲ ਤੋਂ CRP ਦਾ ਮੁਕਾਬਲਾ ਕੀਤਾ ਤੇ ਜਵਾਬ ਦੇਣਾ ਸ਼ੁਰੂ ਕੀਤਾ। ਤੇ ਭਾਈ ਮਹਿੰਗਾ ਸਿੰਘ ਜੀ ਕੋਲ ਇੱਕ ਵਾਕੀ ਟਾਕੀ ਸੀ, ਜਿਹਦੇ ਨਾਲ ਉਹ ਸਿੰਘਾਂ ਦੇ ਨਾਲ ਸੰਪਰਕ ਵੀ ਕਰਦੇ ਸੀ ਤੇ ਸਾਰੀ ਜੋ ਖਬਰਸਾਰ ਸੀ ਉਹ ਸਿੰਘਾਂ ਨੂੰ ਦੱਸ ਰਹੇ ਸੀ, ਕਿਉਂਕਿ ਉੱਚੀ ਜਗ੍ਹਾ ਤੋਂ ਸਾਰੀ ਚੀਜ਼ ਦਾ ਪਤਾ ਲੱਗਦਾ ਕੀ ਹੋ ਰਿਹਾ। ਤੇ ਹੁਣ ਜਦੋਂ ਫੌਜ ਦੇ ਉੱਪਰ ਨਿਗਰਾਨੀ ਰੱਖਣ ਵਾਸਤੇ ਉਹ ਦੇਖਣ ਲਈ ਉੱਪਰ ਨੂੰ ਹੁੰਦੇ ਆ, ਤਾਂ ਉਹਨਾਂ ਨੂੰ ਫੌਜ ਦਾ ਇੱਕ ਬਰਸਟ ਲੱਗਦਾ। ਕੁਝ ਸਰੋਤਾਂ ਵਿੱਚ ਇਹ ਵੀ ਗੱਲ ਲਿਖੀ ਮਿਲਦੀ ਆ ਸੰਗਤ ਜੀ ਕਿ ਜਦੋਂ ਮਹਿੰਗਾ ਸਿੰਘ ਜੀ ਬੱਬਰ ਜ਼ਖਮੀ ਹੋ ਗਏ, ਤਾਂ ਗੰਭੀਰ ਜ਼ਖਮੀ ਹੋਏ, ਉਦੋਂ ਫਿਰ ਸਰਦਾਰ ਮਨਮੋਹਨ ਸਿੰਘ ਜਿਹੜੇ ਫੌਜੀ ਸੀ, ਉਹਨਾਂ ਨੂੰ ਗੰਭੀਰ ਜ਼ਖਮੀ ਹਾਲਤ ਵਿੱਚ ਬਾਬਾ ਅਟੱਲ ਰਾਏ ਜੀ ਦੀ 9ਵੀਂ ਮੰਜ਼ਿਲ ਤੋਂ ਉਤਾਰ ਕੇ ਹੇਠਾਂ ਲੈ ਕੇ ਆਏ। ਦੇਖੋ ਗੁਰੂ ਪਿਆਰਿਆਂ ਦਾ ਸਿਦਕ, ਜਿੱਥੇ ਫਿਰ ਉਹਨਾਂ ਨੂੰ ਗੁਰੂ ਨਾਨਕ ਨਿਵਾਸ ਦੀ ਚੌਥੀ ਮੰਜ਼ਿਲ ਉੱਪਰ 45 ਨੰਬਰ ਕਮਰੇ ਕੋਲ ਲਿਆਂਦਾ ਗਿਆ। ਐਵੇਂ ਭਾਈ ਮਹਿੰਗਾ ਸਿੰਘ ਜੀ ਨੇ ਉੱਥੇ ਸ਼ਹਾਦਤ ਪ੍ਰਾਪਤ ਕੀਤੀ ਆ। ਸੰਗਤ ਜੀ, ਕਿੱਡੀ ਵੱਡੀ ਇਹ ਦੇਣ ਆ, ਜਿੱਥੇ ਗੁਰੂ ਕੇ ਪਿਆਰੇ ਸ਼ਹਾਦਤ ਦੀ ਦਾਤ ਜਿਹੜੀ ਗੁਰੂ ਕੋਲੋਂ ਮੰਗਦੇ, ਆਪਾਂ ਦੁਨਿਆਵੀ ਸੁੱਖ ਮੰਗਦੇ ਹਾਂ। ਇਵੇਂ ਸੰਗਤ ਜੀ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਉਹਨਾਂ ਨੇ ਵੀ ਜੋ ਅਨੰਦਪੁਰ ਸਾਹਿਬ ਦਾ ਮਤਾ ਸਰਕਾਰ ਦੇ ਅੱਗੇ ਰੱਖਿਆ ਸੀ, ਉਹਦੇ ਵਿੱਚ ਸਾਡੇ ਹੱਕਾਂ ਦੀ ਗੱਲ ਕੀਤੀ ਸੀ, ਪੰਜਾਬ ਦੀ ਗੱਲ ਕੀਤੀ ਸੀ। ਉਹ ਗੱਲ ਜਿਹੜੀ ਆ ਉਹਨਾਂ ਨੂੰ ਨਹੀਂ ਪਸੰਦ ਆਈ, ਉਹ ਗੱਲ ਵੱਖਰੀ ਆ।
ਤਾਂ ਇਸ ਤਰ੍ਹਾਂ ਫਿਰ ਸੰਤਾਂ ਨੇ ਆਖਿਆ, ਭਾਈ ਹੁਣ ਧਰਮ ਯੁੱਧ ਮੋਰਚਾ ਜਿਹੜਾ ਕਰਨਾ ਪੈਣਾ। ਇਵੇਂ 1 ਜੂਨ 1984 ਦੇ ਵਿੱਚ ਇਹ ਜਿਹੜੀ ਘਟਨਾ ਘਟੀ ਆ, ਤਾਂ ਉਹਦੇ ਬਾਰੇ ਤਾਂ ਇਹੀ ਕਿਹਾ ਜਾ ਸਕਦਾ, ਫਿਰ ਚੜ੍ਹਿਆ ਮਹੀਨਾ ਜੂਨ ਦਾ, ਸਾਡੇ ਸੀਨੇ ਪਾਉਂਦਾ ਛੇਕ, ਤੂੰ ਲਾਂਬੂ ਲਾਇਆ ਤਖਤ ਨੂੰ, ਸਾਨੂੰ ਅਜੇ ਵੀ ਦਿੰਦਾ ਸੇਕ, ਤੂੰ ਮੌਤ ਦਾ ਤਾਂਡਵ ਨੱਚਿਆ, ਨਾ ਤੈਨੂੰ ਕੋਈ ਦਰੇਗ, ਤੇਰੇ ਟੈਂਕ ਵੀ ਉਸਨੇ ਫੁੰਡ ਤੇ, ਜਿਹਨੂੰ ਕਹਿੰਦੇ ਜਰਨਲ ਸੁਬੇਗ, ਉੱਥੇ ਲੜਿਆ ਚੇਲਾ ਮਰਦ ਦਾ, ਤੇਰੇ ਥਰ ਥਰ ਕੰਬਣ ਕਰਨੈਲ, ਉਹ ਪੁੱਤ ਸੀ ਗੁਰੂ ਗੋਬਿੰਦ ਦਾ, ਜਿਹਨੂੰ ਕਹਿੰਦੇ ਸੰਤ ਜਰਨੈਲ, ਉਹ ਪੁੱਤ ਸੀ ਗੁਰੂ ਗੋਬਿੰਦ ਦਾ, ਜਿਹਨੂੰ ਕਹਿੰਦੇ ਸੰਤ ਜਰਨੈਲ। ਇਸ ਤਰ੍ਹਾਂ 1 ਜੂਨ 1984 ਨੂੰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਉਹਨਾਂ ਨੇ ਭਾਈ ਆਖਿਆ ਕਿ ਹੁਣ ਵੇਲਾ ਆ ਗਿਆ ਹੈ, ਪੰਥ ਦੀ ਆਨ ਬਾਨ ਸ਼ਾਨ ਦੇ ਨਾਲੋਂ ਸਿੰਘੋ ਜਾਨ ਨੂੰ ਕੀਮਤੀ ਨਹੀਂ ਸਮਝਣਾ, ਆਪਣੀ ਜਾਨ ਨੂੰ ਪਿਆਰੀ ਨਹੀਂ ਸਮਝਣਾ। ਇਵੇਂ ਫਿਰ ਸੰਤ ਆਪਣੇ ਯੋਧਿਆਂ ਨੂੰ, ਜੁਝਾਰੂਆਂ ਨੂੰ ਤਿਆਰ ਕਰ ਰਹੇ ਆ ਧਰਮ ਯੁੱਧ ਵਾਸਤੇ, ਤੇ ਜਨਰਲ ਸੁਬੇਗ ਸਿੰਘ ਵੀ ਹਦਾਇਤਾਂ ਦੇ ਰਹੇ ਆ ਵੀ ਭਾਈ ਬਿਨਾਂ ਮਤਲਬ ਤੋਂ ਕਿਸੇ ਨੇ ਕੰਪਲੈਕਸ ਦੇ ਅੰਦਰ ਇੱਧਰ ਉੱਧਰ ਨਹੀਂ ਜਾਣਾ, ਆਪਣੇ ਮੋਰਚਿਆਂ ਦੇ ਅੰਦਰ ਤਿਆਰ ਬਰ ਤਿਆਰ ਰਹਿਣਾ। ਟੈਂਕੀ ਵਾਲੇ ਮੋਰਚੇ ਉੱਪਰ ਉਹ ਜਵਾਨ ਬਿਠਾਉਣੇ ਆ ਜਿਨ੍ਹਾਂ ਨੂੰ ਢਾਹ ਨਹੀਂ ਲਾਈ ਜਾ ਸਕਦੀ, ਵੱਧ ਤੋਂ ਵੱਧ ਫਾਇਦਾ ਉਠਾਉਣਾ। ਇਸ ਤਰ੍ਹਾਂ ਭਾਵ ਕਿ ਮੈਨੂੰ ਆਪਣੇ ਫੌਜੀ ਤਜਰਬੇ ਪੱਖੋਂ ਇਹ ਲੱਗਦਾ, ਭਾਰਤ ਸਰਕਾਰ ਹੁਣ ਆਪਣੇ ਤੇ ਜਲਦੀ ਹਮਲਾ ਕਰੇਗੀ। ਇਹ ਜਨਰਲ ਸੁਬੇਗ ਸਿੰਘ ਦੇ ਆਪਣੇ ਬਚਨ ਆ। ਜਿਸ ਹਿਸਾਬ ਨਾਲ ਫੌਜ ਨੇ ਕਾਰਵਾਈ ਕੀਤੀ ਆ, ਕੁਝ ਨਾ ਕੁਝ ਹੋਣ ਵਾਲਾ, ਇੱਕ ਵੀ ਗੋਲੀ ਸਾਡੀ ਅਜਾਈਂ ਨਹੀਂ ਜਾਣੀ ਚਾਹੀਦੀ। ਇਸ ਕਰਕੇ ਫਿਰ ਉਹ ਜਨਰਲ ਸੁਬੇਗ ਸਿੰਘ ਵੀ ਸਿੰਘਾਂ ਨੂੰ ਹਦਾਇਤਾਂ ਦਿੰਦੇ ਰਹੇ ਆ। ਗੁਰਮੁਖ ਪਿਆਰਿਓ, ਇਸ ਤਰ੍ਹਾਂ ਉੱਥੇ ਮਰਜੀਵੜੇ ਰੱਬ ਦੇ ਪਿਆਰੇ, ਦਮਦਮੀ ਟਕਸਾਲ ਦੇ ਮੁਖੀ ਤੇ ਹੋਰ ਬਹੁਤ ਸਾਰੇ ਯੋਧੇ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਆ, ਉਹਨਾਂ ਦੀ ਸ਼ਹਾਦਤ ਨੂੰ ਸਜਦਾ ਹੈ। ਗੁਰੂ ਸਾਹਿਬ ਕਿਰਪਾ ਕਰਨ। ਇਹ ਦਿਨ ਸਿੱਖਾਂ ਲਈ ਕਾਲਾ ਦਿਨ ਆ। ਭਾਵੇਂ ਅੰਗਰੇਜ਼ ਸਰਕਾਰ ਨੇ ਇਹਨੂੰ ਸਾਕਾ ਨੀਲਾ ਤਾਰਾ, ਆਪਰੇਸ਼ਨ ਬਲੂ ਸਟਾਰ ਜਾਂ ਹੋਰ ਕੋਈ ਨਾਮ ਦੇ ਦੇਵੇ, ਪਰ ਸਾਡੇ ਲਈ ਇਹ ਤੀਜਾ ਵੱਡਾ ਘੱਲੂਘਾਰਾ ਸੀ, ਜੋ ਸਿੱਖ ਜਗਤ ਵਿੱਚ ਇੱਕ ਛੋਟਾ ਘੱਲੂਘਾਰਾ ਹੋਇਆ, ਜਿਹ 'ਚ 10,000 ਸਿੱਖ ਸ਼ਹੀਦ ਹੋਏ। ਫਿਰ ਵੱਡਾ ਘੱਲੂਘਾਰਾ ਜਿਹ 'ਚ 30,000 ਸਿੱਖ ਸ਼ਹੀਦ ਹੋਏ, ਇਹ ਵੀ ਇੱਕ ਵੱਡਾ ਘੱਲੂਘਾਰਾ, ਜਿਹਦੇ ਵਿੱਚ ਛੋਟੇ ਛੋਟੇ ਬੱਚਿਆਂ ਦੇ ਉੱਪਰ ਗੋਲੀਆਂ ਚਲਾਈਆਂ ਸਰਕਾਰ ਨੇ। ਸਿੱਖ, ਸਿੰਘ, ਖਾਲਸਾ ਇਹਨਾਂ ਗੱਲਾਂ ਨੂੰ ਕਿਵੇਂ ਭੁਲਾ ਸਕਦਾ? ਨਹੀਂ ਭੁੱਲਿਆ ਜਾਂਦਾ ਜੀ। ਐਸੇ ਸ਼ਹੀਦਾਂ ਦੀ ਜਿਹੜੀ ਯਾਦ ਆ, ਅੱਜ ਵੀ ਆਪਾਂ ਮਨਾਉਂਦੇ ਹਾਂ, ਅੱਜ ਵੀ ਅਰਦਾਸਾਂ ਹੁੰਦੀਆਂ ਨੇ ਪੰਜਾਬ ਦੀ ਧਰਤੀ ਤੇ ਜਿੱਥੇ ਜਿੱਥੇ ਵੀ ਸਿੱਖ ਵੱਸਦੇ ਆ, ਇਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।